ਭਾਰਤੀ ਜਨਤਾ ਪਾਰਟੀ ਦੇ ਵੱਖੋ ਵੱਖਰੇ ਆਗੂਆਂ ਦੇ ਵੱਲੋਂ ਜਿਹੜਾ ਕੇਂਦਰੀ ਫੰਡ ਆਉਣਾ ਸੀ ਹੜ੍ਹ ਪੀੜਤਾਂ ਦੇ ਵਾਸਤੇ, ਉਹਦੇ ਸੰਬੰਧੀ ਜੋ ਝੂਠ ਪਰੋਸਿਆ ਜਾ ਰਿਹਾ, ਹੁਣ ਉਹਦੇ 'ਚ ਇਹ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਸਾਰਿਆਂ 'ਚੋਂ ਵੱਡਾ ਝੂਠ ਕੌਣ ਬੋਲ ਰਿਹਾ। Punjab ਭਾਜਪਾ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਜੀ, ਉਹ ਇਹ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ 1600 ਕਰੋੜ ਰੁਪਏ ਦਾ ਹਿਸਾਬ ਦੇਣ, ਜੇ ਹਿਸਾਬ ਨਹੀਂ ਦਿੰਦੇ ਤਾਂ ਉਹ ਝੂਠ ਬੋਲ ਰਹੇ ਨੇ। ਰਵਨੀਤ ਸਿੰਘ ਬਿੱਟੂ ਹੋਰਾਂ ਦਾ ਬਿਆਨ ਆ ਜਾਂਦਾ ਕਿ 800 ਕਰੋੜ ਰੁਪਈਆ ਜਿਹੜਾ ਉਹ ਸੈਂਟਰਲ ਫੰਡ ਦੇ ਵਿੱਚੋਂ ਆ ਚੁੱਕਿਆ ਹੋਇਆ ਤੇ ਮੁੱਖ ਮੰਤਰੀ ਸਾਹਿਬ ਇਹ ਨਹੀਂ ਦੱਸ ਰਹੇ ਕਿ ਉਹ ਕਿੱਥੇ ਵਰਤਿਆ। ਤੇ ਤੀਜਾ ਹੁਣ ਸ਼ਿਵਰਾਜ ਸਿੰਘ ਚੌਹਾਨ ਜੀ ਕੱਲ Punjab ਦੇ ਵਿੱਚ ਸਨ, ਉਹ ਕਹਿੰਦੇ 480 ਕਰੋੜ ਰੁਪਈਆ ਆਇਆ ਤੇ ਉਹਦੇ ਯੂਟਿਲਾਈਜ਼ਡ ਫੰਡ ਜਿਹੜੇ ਸਰਟੀਫਿਕੇਟ ਨੇ ਉਹ ਸਾਡੇ ਕੋਲੇ ਅਜੇ ਨਹੀਂ ਆਏ ਤੇ ਜਦੋਂ ਆਉਣਗੇ ਉਸ ਤੋਂ ਬਾਅਦ ਅਗਲੀ ਜਿਹੜੀ ਕਿਸ਼ਤ ਹੈ ਉਹ ਜਾਰੀ ਕੀਤੀ ਜਾਊਗੀ। ਇੱਕ 1600 ਕਰੋੜ ਰੁਪਈਆ, ਇੱਕ 800 ਕਰੋੜ ਰੁਪਈਆ ਤੇ ਇੱਕ 480 ਕਰੋੜ ਰੁਪਈਆ। ਹੁਣ ਆਪਸ ਦੇ ਵਿੱਚ ਤਿੰਨੇ ਜਿਹੜੇ ਨੇਤਾ ਨੇ ਉਹ ਫੈਸਲਾ ਕਰ ਲੈਣ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਝੂਠ ਕੌਣ-ਕੌਣ ਬੋਲ ਰਿਹਾ ਤੇ ਕਿੰਨੇ ਪਰਸੈਂਟ ਜਿਹੜਾ ਉਹ ਝੂਠ ਬੋਲਿਆ ਜਾ ਰਿਹਾ। ਜਦੋਂ ਕਿ ਅਸਲੀਅਤ ਇਹ ਆ ਕਿ 1600 ਕਰੋੜ ਰੁਪਈਆ ਜਿਹੜਾ ਪ੍ਰਧਾਨ ਮੰਤਰੀ ਜੀ ਅਨਾਉਂਸ ਕਰਕੇ ਗਏ ਸੀ, ਉਹਦੇ ਵਿੱਚੋਂ ਦਵਾਨੀ ਵੀ ਅਜੇ ਤੱਕ ਫੰਡਾਂ ਦੇ ਰੂਪ ਦੇ ਵਿੱਚ Punjab ਸਰਕਾਰ ਦੇ ਕੋਲੇ ਨਹੀਂ ਆਈ।